ਤੇ ਤਹਿਸੀਲ ਕੰਪਲੈਕਸ ਬਾਬਾ ਬਕਾਲਾ ਸਾਹਿਬ ਵਿਖੇ 77ਵਾਂ ਗਣਤੰਤਰ ਦਿਵਸ ਬੜੇ ਹੀ ਗੌਰਵ ਦੇ ਨਾਲ ਮਨਾਇਆ ਗਿਆ। ਇਸ ਮੌਕੇ ਐਸਡੀਐਮ ਅਮਨਪ੍ਰੀਤ ਸਿੰਘ ਦੇ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਵੀ ਅਦਾ ਕੀਤੀ ਗਈ, ਪਰ ਉੱਥੇ ਹੀ ਇਸ ਪ੍ਰੋਗਰਾਮ ਦੇ ਵਿੱਚ ਪ੍ਰਬੰਧਕਾਂ ਦੀ ਵੱਡੀ ਅਣਗਹਿਲੀ ਵੀ ਜਿਹੜੀ ਹੈ ਉਹ ਜਗ ਜ਼ਾਹਰ ਹੋਈ। ਜਿੱਥੇ ਕਿ ਗੱਲ ਕੀਤੀ ਜਾਵੇ ਪ੍ਰੈਸ ਗੈਲਰੀ ਦੀ, ਤਾਂ ਮਿੱਟੀ ਅਤੇ ਪਾਣੀ ਦੇ ਨਾਲ ਲਥਪਥ ਹੋਈਆਂ ਗਿੱਲੀਆਂ ਕੁਰਸੀਆਂ ਇੱਥੇ ਬੈਠਣ ਨੂੰ ਮਿਲੀਆਂ ਨੇ, ਜਿਸ ਸੰਬੰਧੀ ਸਕੂਲੀ ਬੱਚਿਆਂ ਦੇ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ ਗਈ।
ਕਿੰਨੀ ਦੇਰ ਹੋ ਗਈ ਇੱਥੇ ਬੈਠੇ?
ਘੰਟਾ।
ਕਿਸੇ ਨੇ ਨਹੀਂ ਪੁੱਛਿਆ ਆ ਕੇ ਤੁਹਾਨੂੰ ਇੱਥੇ ਵੀ ਕੁਰਸੀਆਂ ਗਿੱਲੀਆਂ ਪਈਆਂ, ਤੁਹਾਨੂੰ ਸੁੱਕੀਆਂ ਦੇ ਦਿਓ?
ਨਹੀਂ, ਕਿਸੇ ਨੇ ਨਹੀਂ ਪੁੱਛਿਆ।
ਠੀਕ ਹੈ ਜੀ, ਤੁਹਾਡਾ ਕੀ ਨਾਮ ਆ?
ਅਨਮੋਲਦੀਪ ਕੌਰ।
ਤੇ ਕਿਸੇ ਨੇ ਨੀ ਤੁਹਾਨੂੰ ਪੁੱਛਿਆ ਆ ਕੇ? ਤੁਸੀਂ ਅੱਜ ਕਿਹਨਾਂ ਵੱਲੋਂ ਆਏ ਜੇ, ਕਿਹਨਾਂ ਦੇ ਬੁਲਾਵੇ ਤੇ ਆਏ ਜੇ? ਪ੍ਰਸ਼ਾਸਨ ਨੇ ਬੁਲਾਇਆ ਇੱਥੇ?
ਹਾਂਜੀ।
ਪਰ ਪ੍ਰਸ਼ਾਸਨ ਦੀ ਮਾੜੀ ਗੱਲ ਨਹੀਂ ਆ, ਇੱਕ ਸਾਡੀਆਂ ਧੀਆਂ ਲਈ ਕੁਰਸੀਆਂ ਹੀ ਨਹੀਂ ਹੈਗੀਆਂ, ਉਹ ਵੀ ਗਿੱਲੀਆਂ ਪਾਣੀ ਵਾਲੀਆਂ।
ਹਾਂਜੀ।
ਆਪ ਇਹ ਕੁਰਸੀਆਂ ਤੇ ਬੈਠੇ ਆ, ਵਧੀਆ ਵਧੀਆ ਸੋਫਿਆਂ ਤੇ ਬੈਠੇ ਆ।
ਹਾਂਜੀ, ਇਹ ਤੇ ਹੈਗਾ ਹੀ ਆ।
ਤੁਹਾਡਾ ਕੀ ਨਾਮ ਆ?
ਸੰਦੀਪ ਕੌਰ।
ਕੀ ਕਹਿਣਾ ਚਾਹੋਗੇ ਕੁਝ, ਪ੍ਰਸ਼ਾਸਨ ਨੂੰ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਚਾਹੀਦਾ ਸੀਗਾ ਵੀ ਜੇ ਕੁਰਸੀਆਂ ਗਿੱਲੀਆਂ ਵਾ ਤਾਂ ਸੁਕਾਉਣ, ਮਤਲਬ ਕਿ ਸਾਰਿਆਂ ਨੇ ਬੈਠਣਾ ਆ, ਅਸੀਂ ਵੀ ਕਿੰਨੇ ਦੂਰੋਂ ਆਏ ਆ, ਇੰਨੀ ਠੰਡ ਵਿੱਚ ਆਏ ਆ। ਉਹਨਾਂ ਨੂੰ ਚਾਹੀਦਾ ਸੀਗਾ ਵੀ ਆ ਕਰਦੇ ਅਰੇਂਜਮੈਂਟ ਸਾਰਾ ਸਹੀ।